ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਆਪਣੇ ਚੈਨਲ ਤੇਰਾ ਤੇ ਬੁਟੀਕ ਤੇ। ਉਮੀਦ ਹੈ ਤੁਸੀਂ ਵਧੀਆ ਹੋਗੇ, ਆਪਾਂ ਬਹੁਤ ਵਧੀਆ। ਤੇ ਅੱਜ ਆਪਾਂ ਸ਼ਰਟ ਦੀ ਕਟਿੰਗ ਕਰਾਂਗੇ। ਇਹਦਾ ਨਾਪ ਹੈਗਾ ਪੰਤਾਲੀ ਇੰਚ, ਛਿਆਲੀ ਇੰਚ ਮੈਂ ਰੱਖਾਂਗੀ, ਛਿਆਲੀ ਇੰਚ ਇਹਦੀ ਲੰਬਾਈ ਰੱਖਾਂਗੀ ਤੇ ਇੱਕੀ ਇੰਚ ਇਹਦੀ ਹੈਗੀ ਛਾਤੀ ਤੇ ਕਮਰ ਹੈਗੀ ਹੈ ਸਤਾਰਾਂ ਇੰਚ, ਹਿੱਪ ਹੈਗੀ ਹੈ ਇੱਕੀ ਇੰਚ ਤੇ ਤੀਰਾ ਹੈਗਾ ਸਾਢੇ ਬਾਰਾਂ ਤੇ ਸਾਈਡ ਚਾਕ ਹੈਗੇ ਨੇ ਸੋਲਾਂ ਤੇ ਇਹਦੇ ਪਲੇਟ ਹੈਗੇ ਗਿਆਰਾਂ ਇੰਚ ਦੇ ਤੇ ਫਰੰਟ ਗਲਾ ਛੇ ਤੇ ਬੈਕ ਗਲਾ ਪੰਜ ਤੇ ਬਾਂਹ ਇਹਦੀ ਰੱਖਾਂਗੇ ਆਪਾਂ ਸਤਾਰਾਂ ਇੰਚ, ਅੱਗੋਂ ਪੰਜ ਇੰਚ। ਠੀਕ ਹੈ ਜੀ, ਤੇ ਮੋਢਾ ਇਹਦਾ ਨੌਂ ਇੰਚ। ਇਹਦੇ ਹਿਸਾਬ ਨਾਲ ਆਪਾਂ ਕਟਿੰਗ ਕਰਨੀ ਆ। ਤੇ ਆਹ ਸ਼ਰਟ ਤੇ ਇਹਦੀ ਇਹਦੇ ਘੇਰੇ ਤੇ ਹੈਗੀ ਹੈ ਕਢਾਈ, ਯਾਨੀ ਕਿ ਡਿਜ਼ਾਈਨ ਪਿਆ ਹੋਇਆ, ਕਢਾਈ ਹੈ। ਤੇ ਇਹਦੀ ਆਪਾਂ ਕਟਿੰਗ ਕਰਾਂਗੇ। ਤੇ ਸਭ ਤੋਂ ਪਹਿਲਾਂ ਆਪਾਂ ਇਹਦਾ ਫਰੰਟ ਪੀਸ ਕਟਿੰਗ ਕਰਾਂਗੇ, ਫਿਰ ਆਪਾਂ ਬੈਕ ਪੀਸ ਕਟਿੰਗ ਕਰਨਾ। ਠੀਕ ਹੈ ਜੀ, ਤੇ ਇਹਦਾ ਆਪਾਂ ਸੈਂਟਰ ਕਰ ਲੈਣਾ। ਆ ਦੇਖੋ, ਇਹਦੇ ਹਿਸਾਬ ਨਾਲ ਸੈਂਟਰ ਹੋਏਗਾ। ਸਾਈਡ ਤੇ ਫਲਾਵਰ ਗਿਣ ਕੇ ਇਹ ਸੈਂਟਰ ਚ ਆਏਗਾ। ਤਾਂ ਆਪਾਂ ਆਹ ਵਾਲੀ ਬੂਟੀ ਤੇ ਸੈਂਟਰ ਕਰਾਂਗੇ। ਤੁਸੀਂ ਕੋਈ ਵੀ ਜੋ ਡਿਜ਼ਾਈਨ ਆ ਉਹਦੇ ਹਿਸਾਬ ਨਾਲ ਤੁਸੀਂ ਸੈਂਟਰ ਕਰ ਲੈਣਾ। ਏਦਾਂ ਆਪਾਂ ਸੈਂਟਰ ਕਰਕੇ ਇਹਨੂੰ ਕੱਪੜੇ ਨੂੰ ਚੰਗੀ ਤਰ੍ਹਾਂ ਵਿਛਾ ਲਾਂਗੇ। ਇਹਨੂੰ ਮੈਂ ਵਿਛਾ ਕੇ ਇਦਾਂ ਕਰਕੇ ਇਹਨੂੰ ਮੈਂ ਪ੍ਰੈਸ ਨਾਲ ਸੈੱਟ ਕਰ ਲਾਂਗੀ। ਤੇ ਆ ਮੈਂ ਪ੍ਰੈਸ ਨਾਲ ਸੈੱਟ ਕਰ ਲਿਆ। ਤੇ ਉਸ ਤੋਂ ਬਾਅਦ ਆਪਾਂ ਲਵਾਂਗੇ ਲੰਬਾਈ ਦੀ। ਲੰਬਾਈ ਦੀ ਹੈਗੀ ਆ ਛਿਆਲੀ ਇੰਚ ਤਿਆਰ, ਮੈਂ ਪੰਤਾਲੀ ਇੰਚ ਹੀ ਰੱਖਾਂਗੀ ਤੇ ਛਿਆਲੀ ਇੰਚ ਲੈ ਲਾਂਗੇ, ਇੱਕ ਇੰਚ ਐਕਸਟਰਾ, ਇੱਕ ਜਾਂ ਅੱਧਾ ਇੰਚ ਤੁਸੀਂ ਐਕਸਟਰਾ ਲੈ ਲੈਣੀ ਆ। ਠੀਕ ਹੈ ਜੀ, ਤੇ ਇਹਦਾ ਘੇਰਾ ਹੈਗਾ ਇੱਕ ਇੰਚ ਤੇ ਇੱਕੀ ਦਾ ਹਾਫ ਕਿੰਨਾ ਹੋ ਗਿਆ? ਸਾਢੇ ਦਸ, ਸਾਢੇ ਦਸ ਤੇ ਸਾਢੇ ਗਿਆਰਾਂ, ਸਾਢੇ ਬਾਰਾਂ ਲੈ ਲਾਂਗੇ ਆਪਾਂ ਇੱਥੋਂ। ਦੋ ਇੰਚ ਐਕਸਟਰਾ ਲੈਣਾ ਘੇਰਾ। ਠੀਕ ਹੈ ਜੀ, ਸਾਢੇ ਬਾਰਾਂ ਤੇ ਨਿਸ਼ਾਨ ਲਗਾ ਕੇ ਉਸ ਤੋਂ ਬਾਅਦ ਆਪਾਂ ਕਟਿੰਗ ਕਰ ਦੇਣਾ।
ਪੀਸ ਕਟਿੰਗ ਹੋ ਗਿਆ। ਤਾਂ ਨੀਚਿਓਂ ਵੀ ਆਪਾਂ ਦੋ ਢਾਈ ਇੰਚ ਰੱਖ ਕੇ ਤੇ ਆਪਾਂ ਕਟਿੰਗ ਕਰ ਦੇਣੀ ਹੈ। ਜਿੰਨਾ ਫੋਲਡ ਕਰਨਾ ਓਨਾ ਹੀ ਰੱਖਣਾ। ਐਕਸਟਰਾ ਕੱਪੜਾ ਹੈ ਉਹ ਆਪਾਂ ਕਟਿੰਗ ਕਰ ਦਾਂਗੇ, ਠੀਕ ਹੈ ਜੀ। ਇਹ ਫਰੰਟ ਪੀਸ ਕਟਿੰਗ ਹੋ ਗਿਆ, ਉਸ ਤੋਂ ਬਾਅਦ ਆਪਾਂ ਬੈਕ ਪੀਸ ਕਿੱਥੋਂ ਕਟਿੰਗ ਕਰਨਾ, ਆਹ ਦੇਖ ਸਕਦੇ ਤੁਸੀਂ, ਇੱਥੋਂ ਹੀ ਆਪਾਂ ਇਹਦੇ ਸਿੱਧੇ ਇਦਾਂ ਕਰਕੇ ਇਹਨੂੰ ਇਦਾਂ ਕਰ ਲੈਣਾ। ਬਾਅਦ ਆਪਾਂ ਬੈਕ ਕਟਿੰਗ ਕਰਾਂਗੇ ਸਾਢੇ ਬਾਰਾਂ ਇੰਚ ਲੈ ਕੇ ਇਦਾਂ ਕਰਕੇ ਫੋਲਡ ਕਰਕੇ। ਇਹ ਆਪਾਂ ਕਿੱਦਾਂ ਫੋਲਡ ਕਰਨਾ, ਆਹ ਦੇਖੋ ਇਦਾਂ ਲੈ ਕੇ, ਕਿਉਂਕਿ ਬੈਕ ਪੀਸ ਜੇ ਤੁਹਾਡਾ ਸਿੰਪਲ ਹੈ, ਕੋਈ ਕਢਾਈ ਨਹੀਂ, ਕੋਈ ਡਿਜ਼ਾਈਨ ਨਹੀਂ, ਉਹ ਤੁਸੀਂ ਇਦਾਂ ਕਰਕੇ ਬਰਾਬਰ ਹੀ ਲੈਣਾ, ਉਹਦਾ ਸੈਂਟਰ ਕਰਨ ਦੀ ਲੋੜ ਨਹੀਂ ਹੈਗੀ। ਇਹ ਆਪਾਂ ਸਾਢੇ ਬਾਰਾਂ ਇੰਚ ਲਵਾਂਗੇ। ਇਹ ਆਪਾਂ ਸਾਢੇ ਬਾਰਾਂ ਇੰਚ ਲੈ ਲਾਂਗੇ। ਠੀਕ ਹੈ ਜੀ, ਆ ਮੈਂ ਬਰਾਬਰ ਕਰ ਲਿਆ ਕੱਪੜਾ, ਸਾਢੇ ਬਾਰਾਂ ਇੰਚ ਲੈ ਲਿਆ। ਉਸ ਤੋਂ ਬਾਅਦ ਆਪਾਂ ਆਹ ਵਾਲਾ ਫਰੰਟ ਸਾਈਡ ਇਹਦੇ ਉੱਪਰ ਰੱਖਾਂਗੇ, ਇਹਦੀ ਆਪਾਂ ਕਟਿੰਗ ਵੀ ਕਰ ਲਾਂਗੇ, ਇਹਨੂੰ ਬਰਾਬਰ ਕਰਕੇ ਰੱਖ ਲਾਂਗੇ। ਠੀਕ ਹੈ ਜੀ, ਬੈਕ ਸਾਈਡ ਤੋਂ ਆਵੇ ਦੇਖੋ, ਮੈਂ ਹਾਫ ਇੰਚ ਥੋੜਾ ਜਿਹਾ ਜ਼ਿਆਦਾ ਲਿਆ ਉੱਪਰੋਂ। ਜੇ ਤੁਸੀਂ ਡੀਪ ਗਲਾ ਬਣਾਉਣਾ ਤੇ ਬੈਕ ਸਾਈਡ ਤੋਂ ਥੋੜਾ ਜ਼ਿਆਦਾ ਲਿਆਓ ਲੈਣਾ।
ਇੱਥੋਂ ਆਪਾਂ ਬਰਾਬਰ ਕਰਕੇ ਕਟਿੰਗ ਕਰ ਦਾਂਗੇ ਇਹਦੇ ਨਾਲ ਨਾਲ। ਉਸ ਤੋਂ ਬਾਅਦ ਆ ਜਿਹੜਾ ਬਚਿਆ ਕੱਪੜਾ, ਇਹਦੀ ਆਪਾਂ ਬਾਹਾਂ ਕਟਿੰਗ ਕਰਾਂਗੇ ਬਾਅਦ ਚ। ਪਹਿਲਾਂ ਆਪਾਂ ਸ਼ਰਟ ਦੀ ਕਟਿੰਗ ਕਰ ਲਾਂਗੇ, ਮੋਢਾ ਵਗੈਰਾ ਸਾਰਾ ਕੁਝ। ਸਭ ਤੋਂ ਪਹਿਲਾਂ ਆਪਾਂ ਇਹਦਾ ਤੀਰਾ ਲਵਾਂਗੇ। ਇਹਦਾ ਤੀਰਾ ਹੈਗਾ ਸਾਢੇ ਛੇ, ਠੀਕ ਹੈ ਜੀ, ਤੇ ਆਪਾਂ ਸੱਤ ਇੰਚ ਲੈ ਲਾਂਗੇ, ਠੀਕ ਹੈ ਜੀ, ਹਾਫ ਇੰਚ ਜ਼ਿਆਦਾ। ਸੱਤ ਇੰਚ ਤੀਰਾ ਲੈਣ ਤੋਂ ਬਾਅਦ ਸਾਢੇ ਸੱਤ ਆਪਾਂ ਇਹਦਾ ਮੋਢਾ ਲਵਾਂਗੇ। ਸਾਢੇ ਸੱਤ ਮੋਢਾ ਲੈਣ ਤੋਂ ਬਾਅਦ ਆਪਾਂ ਇਹਦੀ ਛਾਤੀ ਲਵਾਂਗੇ, ਉਹ ਹੈਗੀ ਹੈ ਇੱਕੀ ਇੰਚ। ਇੱਕੀ ਦਾ ਸਾਢੇ ਦਸ, ਇੱਕੀ ਦਾ ਹਾਫ ਹੋ ਗਿਆ ਸਾਢੇ ਦਸ, ਠੀਕ ਹੈ ਜੀ। ਉਸ ਤੋਂ ਬਾਅਦ ਇੱਥੋਂ ਆਪਾਂ ਦੋ ਇੰਚ ਦੀ ਕਾਟ ਪਾਣੀ ਆ। ਕਾਟ ਪਾ ਕੇ ਉਸ ਤੋਂ ਬਾਅਦ ਆਪਾਂ ਇੱਥੋਂ ਗਲਾਈ ਦੇ ਦੇਣੀ ਆ। ਇਹਨੂੰ ਇਹਦੇ ਨਾਲ ਮਿਲਾ ਦੇਣਾ, ਏਦਾਂ ਕਰਕੇ ਗਲਾਈ ਦੇ ਦੇਣੀ ਹੈ। ਇੱਕ ਵਾਰੀ ਆਪਾਂ ਮੋਢਾ ਚੈੱਕ ਕਰ ਲੈਣਾ। ਆ ਦੇਖ ਸਕਦੇ ਇੱਥੋਂ ਇਦਾਂ ਰੱਖ ਕੇ ਇੰਚ ਟੇਪ ਇਹਨੂੰ ਇਦਾਂ ਗਲਾਈ ਚ ਕਰਕੇ ਤੇ ਨੌਂ ਇੰਚ, ਸਾਢੇ ਨੌਂ ਇੰਚ ਮੇਰਾ ਮੋਢਾ ਬਣ ਰਿਹਾ ਤੇ ਮੈਂ ਥੋੜਾ ਘੱਟ ਕਰਾਂਗੀ। ਤੁਸੀਂ ਇਦਾਂ ਮੋਢਾ ਚੈੱਕ ਕਰ ਲੈਣਾ, ਸੱਤ ਇੰਚ ਤੇ ਆਪਾਂ ਸੱਤ ਇੰਚ ਤੇ ਹੀ ਲੈ ਲਾਂਗੇ, ਆਪਾਂ ਹਾਫ ਇੰਚ ਘਟਾ ਦਾਂਗੇ, ਠੀਕ ਹੈ ਜੀ। ਇੱਕ ਵਾਰੀ ਤੁਸੀਂ ਇਦਾਂ ਮੋਢਾ ਚੈੱਕ ਕਰ ਲੈਣਾ, ਸਾਢੇ ਨੌਂ ਬਣ ਰਿਹਾ ਤਾਂ ਆਪਾਂ ਹਾਫ ਇੰਚ ਘਟਾ ਦਾਂਗੇ ਇਹ ਚੋਂ, ਸੱਤ ਇੰਚ ਲੈ ਲਾਂਗੇ ਮੋਢਾ ਤੇ ਸਾਢੇ ਦਸ ਏਦਾਂ ਛਾਤੀ ਲੈ ਕੇ ਫੇਰ ਆਪਾਂ ਦੋ ਇੰਚ ਦੀ ਇੱਥੋਂ ਕਾਟ ਪਾਵਾਂਗੇ। ਇਹਦੀ ਕਾਟ ਇੱਥੇ ਆ ਜਾਏਗੀ। ਫਿਰ ਆਪਾਂ ਇਦਾਂ ਇਹਦੀ ਗੁਲਾਈ ਦੇਣੀ ਆ। ਤੁਸੀਂ ਇਦਾਂ ਕਰਕੇ ਮੋਢਾ ਚੈੱਕ ਕਰ ਲੈਣਾ, ਜਿਸ ਕਿਸੇ ਨੂੰ ਪ੍ਰੋਬਲਮ ਹੈ ਕਿ ਮੋਢਾ ਆਪਾਂ ਕਿੰਨਾ ਰੱਖ ਸਕਦੇ ਆ, ਠੀਕ ਹੈ ਜੀ। ਇਹ ਪ੍ਰੋਪਰ ਹੈਗਾ ਕਿ ਆਪਾਂ ਸਹੀ ਮੋਢਾ ਕਿੱਦਾਂ ਰੱਖ ਸਕਦੇ ਆ। ਆ ਦੇਖ ਸਕਦੇ ਹੋ, ਫੇਰ ਦੇਖ ਸਕਦੇ ਤੁਸੀਂ ਕਿ ਮੇਰਾ ਨੌਂ ਇੰਚ ਪੂਰਾ ਪ੍ਰੋਪਰ ਮੋਢਾ ਬਣ ਰਿਹਾ, ਠੀਕ ਹੈ ਜੀ। ਤੇ ਤੁਸੀਂ ਏਦਾਂ ਕਰਕੇ ਮੋਢਾ ਬਰਾਬਰ ਕਰ ਸਕਦੇ ਹੋ ਜਿੰਨਾ ਵੀ ਤੁਸੀਂ ਰੱਖਣਾ ਚਾਹੁੰਦੇ ਹੋ। ਤੁਸੀਂ ਕੀ ਕਰਨਾ, ਪਹਿਲਾਂ ਤੁਸੀਂ ਮੋਢਾ ਲੈਣਾ ਤੇ ਇੱਥੋਂ ਤੁਸੀਂ ਛਾਤੀ ਲੈਣੀ ਆ ਤੇ ਉਸ ਤੋਂ ਬਾਅਦ ਤੁਸੀਂ ਕਾਟ ਪਾਣੀ ਆ। ਕਾਟ ਪਾ ਕੇ ਏਦਾਂ ਕਰਕੇ ਮੋਢਾ ਚੈੱਕ ਕਰਨਾ। ਆ ਦੇਖੋ, ਇੱਥੇ ਇੰਚ ਟੇਪ ਇੱਦਾਂ ਰੱਖ ਕੇ ਏਦਾਂ ਗੁਲਾਈ 'ਚ ਜਿੱਥੇ ਕਾਟ ਪਾਈ ਆ ਤੇ ਤੁਸੀਂ ਏਦਾਂ ਚੈੱਕ ਕਰ ਲੈਣਾ। ਦੇਖ ਸਕਦੇ ਮੇਰਾ ਨੌਂ ਇੰਚ ਪ੍ਰੋਪਰ ਮੋਢਾ ਤਿਆਰ ਆ, ਠੀਕ ਹੈ ਜੀ। ਤੇ ਆਪਾਂ ਪ੍ਰੋਪਰ ਮੋਢਾ ਨੌਂ ਇੰਚ ਰੱਖ ਕੇ ਇਹਦਾ ਚੈੱਕ ਕਰ ਲੈਣਾ।
ਉਸ ਤੋਂ ਬਾਅਦ ਆਪਾਂ ਫਰੰਟ ਕਾਟ ਕਿੱਦਾਂ ਪਾਣੀ ਆ? ਫਰੰਟ ਕਾਟ ਆਪਾਂ ਇਹਦਾ ਹਾਫ ਕਰ ਲੈਣਾ, ਦੋ ਦਾ ਹਾਫ ਹੋ ਗਿਆ ਇੱਕ ਇੰਚ। ਇੱਕ ਤੇ ਕਾਟ ਪਾ ਕੇ ਉਸ ਤੋਂ ਬਾਅਦ ਆਪਾਂ ਇਹਦਾ ਸੈਂਟਰ ਕਰ ਲੈਣਾ। ਸੱਤ ਦਾ ਸੈਂਟਰ ਹੋ ਗਿਆ ਸਾਢੇ ਤਿੰਨ, ਹਾਫ ਇੰਚ ਉੱਪਰੋਂ ਕੱਢ ਕੇ, ਕਾਟ ਦਾ ਕੱਢ ਕੇ ਉੱਪਰੋਂ ਜਿਹੜਾ ਮੋਢੇ ਦੀ ਕਾਟ ਪੈਣੀ ਤੀਰੇ ਦੀ, ਤੇ ਉਹ ਕੱਢ ਕੇ ਆਪਾਂ ਸਾਢੇ ਛੇ ਬਚ ਰਿਹਾ। ਸਾਢੇ ਛੇ ਦਾ ਸਵਾ ਤਿੰਨ, ਸਵਾ ਤਿੰਨ ਤੇ ਨਿਸ਼ਾਨੀ ਲਗਾ ਕੇ ਇੱਥੇ, ਉਸ ਤੋਂ ਬਾਅਦ ਇੱਥੋਂ ਆਪਾਂ ਹਾਫ ਇੰਚ ਬਾਹਰ ਵਾਲੀ ਸਾਈਡ ਤੇ ਕਾਟ ਪਾਵਾਂਗੇ, ਲਵਾਂਗੇ। ਕਾਟ ਨਹੀਂ, ਯਾਨੀ ਕਿ ਹਾਫ ਇੰਚ ਬਾਹਰ ਵਾਲੀ ਸਾਈਡ ਤੇ ਲਵਾਂਗੇ ਆਪਾਂ। ਹਾਫ ਇੰਚ ਲੈਣ ਤੋਂ ਬਾਅਦ ਇੱਥੇ ਇਦਾਂ ਨਿਸ਼ਾਨੀ ਲਗਾਣੀ ਆ। ਤੇ ਕੀ ਕਰਨਾ ਆਪਾਂ, ਆਹ ਵਾਲਾ ਇਹਨੂੰ ਇਹਦੇ ਨਾਲ ਮਿਲਾ ਦੇਣਾ ਸਿੱਧਾ ਉੱਪਰ ਤੀਰੇ ਨਾਲ। ਇੱਥੋਂ ਆਪਾਂ ਇਦਾਂ ਇੱਥੋਂ ਗਲਾਈ ਪਾ ਦੇਣੀ, ਇਹ ਵਾਲੀ ਗਲਾਈ ਆਪਾਂ ਇਹਦੇ ਨਾਲ ਮਿਲਾ ਦੇਣੀ। ਠੀਕ ਹੈ ਜੀ, ਉਮੀਦ ਹੈ ਤੁਹਾਨੂੰ ਇੱਥੇ ਤੱਕ ਸਮਝ ਆਈ ਹੋਏਗੀ। ਤੇ ਉਸ ਤੋਂ ਬਾਅਦ ਇੱਥੋਂ ਮੈਂ ਲੈ ਰਹੀ ਹਾਂ ਸਾਢੇ ਸੱਤ। ਠੀਕ ਹੈ ਜੀ, ਜਿਹਦੀ ਲੰਬਾਈ ਨਾਰਮਲ ਹੈ ਤੇ ਉਹ ਤੁਸੀਂ ਸਾਢੇ ਸੱਤ ਲੈਣਾ, ਜਿਹਦੀ ਲੰਬਾਈ ਘੱਟ ਹੈ ਤੁਸੀਂ ਸੱਤ ਇੰਚ ਲੈਣਾ। ਉਸ ਤੋਂ ਬਾਅਦ ਇਹਦੀ ਹੈਗੀ ਹੈ ਕਮਰ ਸਤਾਰਾਂ ਇੰਚ, ਅੱਠ ਅੱਠ ਸੋਲਾਂ, ਸਾਢੇ ਅੱਠ ਸਤਾਰਾਂ, ਤੇ ਹਾਫ ਇੰਚ ਆਪਾਂ ਪਲੇਟ 'ਚ ਵੀ ਆਣੇ ਆ, ਮਾਰਜਨ ਹੋਣੇ ਆ। ਹਾਫ ਇੰਚ ਮਾਰਜਨ ਰੱਖ ਕੇ ਆਪਾਂ ਨੌਂ ਇੰਚ ਲੈ ਲਾਂਗੇ। ਨੌਂ ਇੰਚ ਲੈਣ ਤੋਂ ਬਾਅਦ ਇਹਨੂੰ ਇਹਦੇ ਨਾਲ ਮਿਲਾ ਦੇਣਾ। ਉਹ ਤੋਂ ਬਾਅਦ ਸਾਈਡ ਤਰੀਜ ਹੈਗੇ ਆ, ਆਹ ਵਾਲੇ ਸਾਈਡ ਤਰੀਜ ਨਾਪ ਕੇ ਤੁਸੀਂ ਲੈਣੇ ਆ। ਇੱਥੋਂ ਸੋਲਾਂ ਇੰਚ ਹੈ ਤੇ ਸਾਢੇ ਸੋਲਾਂ ਮੈਂ ਲੈ ਰਹੀ ਹਾਂ। ਤੇ ਇਹਦੀ ਮਤਲਬ ਹਿੱਪ ਹੈਗੀ ਆ ਇੱਕੀ ਇੰਚ, ਇੱਕੀ ਦਾ ਹਾਫ ਹੋ ਗਿਆ ਸਾਢੇ ਦਸ, ਆਪਾਂ ਸਾਢੇ ਦਸ ਲੈਣਾ। ਉਸ ਤੋਂ ਬਾਅਦ ਇਹਨੂੰ ਇਹਦੇ ਨਾਲ ਮਿਲਾ ਦੇਣਾ ਕਮਰ ਨਾਲ। ਤੇ ਉਸ ਤੋਂ ਬਾਅਦ ਦੋ ਦੋ ਇੰਚ ਮਾਰਜਨ ਰੱਖ ਕੇ ਇਦਾਂ ਆਪਾਂ ਇਹਨੂੰ ਐਕਸਟਰਾ ਇਹ ਕਟਿੰਗ ਕਰ ਦੇਣੀ ਹੈ। ਤੇ ਆਪਾਂ ਪਲੇਟ ਕਿੱਦਾਂ ਪਾਣੇ ਆ, ਆ ਦੇਖਿਓ, ਇੱਥੋਂ ਲੈਣੇ ਪਲੇਟ। ਇਹਦੇ ਗਿਆਰਾਂ ਇੰਚ ਤੇ ਪਲੇਟ ਤਿਆਰ ਆ ਤੇ ਸਾਢੇ ਗਿਆਰਾਂ ਤੇ ਲੈ ਲਾਂਗੇ ਆਪਾਂ। ਸਾਢੇ ਗਿਆਰਾਂ ਦੀ ਨਿਸ਼ਾਨੀ ਲਗਾਉਣ ਤੋਂ ਬਾਅਦ ਇੱਥੋਂ ਆਪਾਂ ਸਾਢੇ ਤਿੰਨ ਲਵਾਂਗੇ। ਠੀਕ ਹੈ ਜੀ, ਤੇ ਲੰਬਾਈ 'ਚ ਆਪਾਂ ਸੱਤ ਇੰਚ ਲੈਣੇ ਆ ਪਲੇਟ।
ਤੇ ਇੱਥੋਂ ਵੀ ਆਪਾਂ ਇੱਕ ਵਾਰੀ ਦੇਖ ਲਾਂਗੇ ਕਿ ਸਾਢੇ ਤਿੰਨ ਪੂਰਾ, ਹਾਂਜੀ, ਸਾਢੇ ਤਿੰਨ ਪੂਰਾ। ਐਦਾਂ ਕਰਕੇ ਆਪਾਂ ਪਲੇਟ ਪਾਣੇ ਆ। ਤੇ ਆਹ ਵਾਲੇ ਸਾਈਡ ਪਲੇਟ ਕਿੱਦਾਂ ਪਾਣੇ ਆ? ਇੱਥੋਂ ਐਦਾਂ ਕਰਕੇ ਰੱਖ ਕੇ, ਠੀਕ ਹੈ ਜੀ, ਇੱਥੋਂ ਇਦਾਂ ਰੱਖ ਕੇ ਇੱਥੇ ਦੋ ਇੰਚ ਦਾ ਗੈਪ ਪਾ ਕੇ, ਦੋ ਦਾ ਡੇਢ ਦਾ ਗੈਪ ਪਾ ਕੇ ਤੁਸੀਂ ਇੱਥੋਂ ਸਿੱਧੀ ਲਾਈਨ ਬਣਾ ਦੇਣੀ ਹੈ। ਠੀਕ ਹੈ ਜੀ। ਉਸ ਤੋਂ ਬਾਅਦ ਇੱਥੋਂ ਵੀ ਆਪਾਂ ਦੋ ਇੰਚ ਦਾ ਗੈਪ ਪਾਣਾ ਤੇ ਇਧਰੋਂ ਵੀ ਦੋ ਇੰਚ ਦਾ ਗੈਪ ਹੋਣਾ ਚਾਹੀਦਾ। ਇੱਥੋਂ ਆਪਾਂ ਦੋ ਇੰਚ ਦਾ ਗੈਪ ਪਾਇਆ, ਇੱਥੋਂ ਵੀ ਦੋ ਇੰਚ ਦਾ ਗੈਪ ਪਾਉਣ ਤੋਂ ਬਾਅਦ ਆਪਾਂ ਇੱਥੇ ਇਦਾਂ ਇੰਚ ਟੇਪ ਰੱਖਾਂਗੇ, ਇਦਾਂ ਕਮਰ ਵਾਲੀ ਸਾਈਡ ਤੇ ਇਦਾਂ ਕਰਾਂਗੇ। ਕਮਰ ਤੱਕ ਸਾਡਾ ਇੱਥੇ ਆਉਣਾ ਚਾਹੀਦਾ ਇੰਚ ਟੇਪ, ਫਿਰ ਪਰਫੈਕਟ ਪਲੇਟ ਪੈਂਦੇ ਆ। ਇਹ ਹੋ ਗਏ ਪਲੇਟ, ਸਾਈਡ ਪਲੇਟ। ਠੀਕ ਹੈ ਜੀ। ਤੇ ਉਸ ਤੋਂ ਬਾਅਦ ਇਹਦੀ ਤੀਰੇ ਦੀ ਕਾਟ ਰਹਿ ਗਈ ਹੈ। ਇੱਥੋਂ ਢਾਈ ਇੰਚ ਮੈਂ ਗਲਾ ਲੈ ਰਹੀ ਹਾਂ। ਇੱਥੋਂ ਆਪਾਂ ਤੀਰੇ ਦੀ ਕਾਟ ਪਾ ਦੇਣੀ ਹਾਫ ਇੰਚ ਇਧਰੋਂ ਲੈ ਕੇ, ਤਾਂ ਇੱਥੋਂ ਇਦਾਂ ਤੀਰੇ ਦੀ ਕਾਟ ਪਾ ਦੇਣੀ ਹੈ। ਤੇ ਬੈਕ ਸਾਈਡ ਵੀ ਆਪਾਂ ਇਦਾਂ ਹੀ ਪਾ ਲਾਂਗੇ ਹਾਫ ਇੰਚ ਲੈਣ ਤੋਂ ਬਾਅਦ। ਤੋਂ ਬਾਅਦ ਆਪਾਂ ਕਰ ਲੈਣੀ ਕਟਿੰਗ। ਤੇ ਆਹ ਦੇਖ ਸਕਦੇ ਹੋ, ਬੰਦ ਸਾਈਡ ਮੇਰੀ ਵਾਲੀ ਸਾਈਡ ਤੇ ਤੇ ਖੁੱਲਾ ਸਾਈਡ ਦੂਜੀ ਸਾਈਡ ਤੇ ਆ। ਤੇ ਐਦਾਂ ਤੁਸੀਂ ਚਾਰ ਤਹਿਵਾਂ ਲਾ ਲੈਣੀਆਂ, ਮਤਲਬ ਫਰੰਟ ਬੈਕ ਦੀਆਂ। ਠੀਕ ਹੈ ਜੀ। ਇਦਾਂ ਕਰਕੇ ਤੇ ਵਿਛਾ ਕੇ ਫੇਰ ਤੁਸੀਂ ਕਟਿੰਗ ਕਰਨੀ ਆ। ਤੇ ਖੁੱਲੇ ਸਾਈਡ ਤੇ ਮੋਢਾ ਕਟਿੰਗ ਕਰਨਾ। ਤੇ ਉਸ ਤੋਂ ਬਾਅਦ ਆਪਾਂ ਕਰ ਦਾਂਗੇ ਕਟਿੰਗ। ਤੇ ਪਲੀਜ਼ ਮੇਰੀ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਇੱਕ, ਤੇ ਚੈਨਲ ਨੂੰ ਸਬਸਕ੍ਰਾਈਬ ਜਿਨ੍ਹਾਂ ਨੇ ਨਹੀਂ ਕੀਤਾ ਉਹ ਵੀ ਕਰ ਲਿਓ, ਤੇ ਬੈਲ ਆਈਕਨ ਜ਼ਰੂਰ ਦਬਾਇਓ, ਤੇ ਉੱਥੇ ਆਲ ਦਾ ਆਪਸ਼ਨ ਦਾ ਆਲ ਦਾ ਬਟਨ ਆਂਦਾ, ਤੁਸੀਂ ਆਲ ਕਰਨਾ ਤੇ ਮੇਰੀ ਆਉਣ ਵਾਲੀ ਸਾਰੀਆਂ ਵੀਡੀਓ ਤੁਹਾਨੂੰ ਸਭ ਤੋਂ ਪਹਿਲਾਂ ਮਿਲਣਗੀਆਂ। ਤੇ ਉਮੀਦ ਹੈ ਤੁਹਾਨੂੰ ਇੱਥੇ ਤੱਕ ਸਮਝ ਆਈ ਹੋਏਗੀ। ਤੇ ਪਲੀਜ਼ ਇੱਕ ਕਮੈਂਟ ਜ਼ਰੂਰ ਕਰਨਾ ਤੇ ਕਮੈਂਟ ਦੱਸਣਾ ਕਿ ਤੁਹਾਨੂੰ ਮੇਰੀ ਵੀਡੀਓ ਕਿੱਦਾਂ ਲੱਗੀ। ਤੇ ਉਸ ਤੋਂ ਬਾਅਦ ਆਪਾਂ ਮੋਢਾ ਦੀ ਵੀ ਮੋਢੇ ਦੀ ਵੀ ਕਟਿੰਗ ਕਰ ਦੇਣੀ ਆ ਤੇ ਤੀਰੇ ਦੀ ਵੀ ਉੱਪਰੋਂ ਕਟਿੰਗ ਕਰ ਦੇਣੀ ਜਿਹੜੀ ਕਾਟ ਪਾਈ ਆ। ਤੇ ਫਿਰ ਆਪਾਂ ਇਹਦੀ ਫਰੰਟ ਕਾਟ ਵੀ ਕਟਿੰਗ ਕਰਨ ਤੋਂ ਬਾਅਦ ਆਪਾਂ ਇਹਦੇ ਛਪਾ ਲੈਣਾ। ਠੀਕ ਹੈ ਜੀ। ਤੇ ਇਹਦੀ ਮੈਂ ਬਾਹਾਂ ਦੀ ਕਟਿੰਗ ਅਲੱਗ 'ਚ ਵੀਡੀਓ ਪਾਵਾਂਗੀ, ਕਿਉਂਕਿ ਉਹ 'ਚ ਜੋੜ ਪਵੇਗਾ ਤੇ ਜੋੜ ਵਾਲੀ ਬਾਂਹ ਦੀ ਕਟਿੰਗ ਕਰਾਂਗੇ, ਉਹ ਮੈਂ ਅਲੱਗ 'ਚ ਪਾ ਲਾਂਗੀ। ਤੇ ਬਹੁਤ ਲੰਬੀ ਵੀਡੀਓ ਹੋ ਰਹੀ ਸੀ, ਇਸ ਲਈ ਮੈਂ ਤਾਂ ਕਰਕੇ ਬਾਂਹ ਦੀ ਵੀਡੀਓ ਨਹੀਂ ਪਾ ਸਕੀ। ਤੇ ਉਹ ਵੀ ਜ਼ਰੂਰ ਦੇਖਿਓ, ਬਾਂਹ ਦੀ ਵੀਡੀਓ ਮੈਂ ਅਲੱਗ ਚ ਪਾਵਾਂਗੀ। ਤੇ ਨੈਕ ਦਾ ਮੈਂ ਡਿਜ਼ਾਈਨ ਬਣਾਉਣਾ ਇਹਦਾ, ਤੇ ਉਹ ਵੀ ਜ਼ਰੂਰ ਦੇਖਿਓ। ਤੇ ਉਸ ਤੋਂ ਬਾਅਦ ਆਹ ਦੇਖੋ, ਆਪਾਂ ਫਰੰਟ ਕਾਟ ਕਟਿੰਗ ਕਰ ਦੇਣੀ ਹੈ। ਤੇ ਪਲੀਜ਼ ਇੱਕ ਕਮੈਂਟ ਜ਼ਰੂਰ ਕਰਿਓ ਤੁਹਾਨੂੰ ਮੇਰੀ ਵੀਡੀਓ ਕਿੱਦਾਂ ਲੱਗੀ।
ਤੇ ਆ ਦੇਖੋ, ਮੈਂ ਕਾਟ ਕਟਿੰਗ ਕਰਦੀ। ਉਹ ਤੋਂ ਬਾਅਦ ਆਪਾਂ ਦੂਜੀ ਸਾਈਡ ਤੇ ਛਪਾ ਲੈਣਾ। ਤੇ ਛਪਾਉਣ ਤੋਂ ਬਾਅਦ ਆ ਦੇਖੋ, ਇਦਾਂ ਕਰਕੇ ਮੈਂ ਹਮੇਸ਼ਾ ਨਿਸ਼ਾਨੀਆਂ ਲਗਾ ਲੈਣੀ ਹੁੰਦੀ ਆ ਬੈਕ ਸਾਈਡ ਤੇ ਵੀ। ਤੇ ਉਸ ਤੋਂ ਬਾਅਦ ਇਹਨੂੰ ਜੇ ਕੱਪੜਾ ਤੁਹਾਡਾ ਪਤਲਾ ਹੈ ਕਾਟਨ ਦਾ, ਤੇ ਫਿਰ ਤਾਂ ਬਹੁਤ ਵਧੀਆ ਛਪ ਜਾਂਦਾ। ਜੇ ਨਹੀਂ, ਕਈ ਵਾਰ ਕਈ ਵਾਰ ਕਿਸੇ ਦੇ ਕੱਪੜੇ 'ਚ ਨਹੀਂ ਛਪਦਾ। ਆ ਦੇਖੋ, ਛਪ ਗਿਆ ਮੇਰਾ, ਆਲਰੇਡੀ ਛਪਿਆ ਹੋਇਆ। ਨਹੀਂ ਛਪਦਾ ਤੁਸੀਂ ਕੀ ਕਰਨਾ, ਤੁਸੀਂ ਐਦਾਂ ਦੂਜੀ ਸਾਈਡ ਤੇ ਮਤਲਬ ਨਿਸ਼ਾਨੀਆਂ ਲਗਾ ਲੈਣੀਆਂ, ਐਦਾਂ ਕਰਕੇ ਛਪਾ ਲੈਣਾ ਚੰਗੀ ਤਰ੍ਹਾਂ। ਤੇ thank you for watching, ਤੇ ਮਿਲਦੇ ਹਾਂ ਅਗਲੀ ਵੀਡੀਓ ਲੈ ਕੇ। ਤੇ ਪਲੀਜ਼ ਮੇਰੇ ਚੈਨਲ ਨੂੰ ਲਾਈਕ, ਸੌਰੀ, ਚੈਨਲ ਨੂੰ subscribe, ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟ 'ਚ ਦੱਸਿਓ ਤੁਹਾਨੂੰ ਮੇਰੀ ਵੀਡੀਓ ਕਿੱਦਾਂ ਲੱਗੀ। ਪਲੀਜ਼ ਮੇਰੀ ਵੀਡੀਓ ਨੂੰ ਸਪੋਰਟ ਕਰਿਓ, ਮੈਨੂੰ ਬਹੁਤ ਜ਼ਰੂਰਤ ਹੈ ਤੁਹਾਡੀ ਸਪੋਰਟ ਦੀ। ਤੇ thank you for watching. ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ ਜੀ।